Hello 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 hello. ਸਵਾਗਤ ਹੈ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W study for job ਦੇ ਵਿੱਚ। ਸਾਰਿਆਂ ਨੂੰ ਬਈ ਗੁੱਡ ਆਫਟਰਨੂਨ, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਤੁਹਾਡੀ ਕਲਾਸਾਂ ਨੇ ਜਿਹੜੀ ਵਧੀਆ ਚੱਲ ਰਹੀਆਂ ਹੋਣਗੀਆਂ, ਸਟੱਡੀ ਵਧੀਆ ਚੱਲ ਰਹੀ ਹੋਊਗੀ, ਹਨਾ। ਕਾਫੀ ਦਿਨਾਂ ਤੋਂ ਜਿਹੜੀ ਮੈਂ ਤੁਹਾਡੀ ਕਲਾਸ ਨਹੀਂ ਲੈ ਰਹੀ ਸੀ, ਹੋ ਗਈ ਆਪਾਂ ਨੂੰ ਹਨਾ, ਦਸ ਤਰੀਕ ਦਾ ਕਰਵਾ ਚੌਥ ਸੀਗਾ, ਨੌ ਤਰੀਕ ਦੀ ਕਲਾਸ ਲੱਗੀ ਹੋਈ ਹੈ ਆਪਣੀ, ਹਨਾ। ਹਾਂ ਬਈ, ਨੌ ਤਰੀਕ ਤੋਂ ਬਾਅਦ ਆਪਣੀ ਕਲਾਸਾਂ ਨਹੀਂ ਲਾਈਆਂ, ਤੁਹਾਨੂੰ ਪਤਾ ਹੀ ਹੈ ਬਈ। ਹਾਂ, ਸੋ ਆ ਜਾਓ ਬਈ ਸਾਰੇ ਜਲਦੀ ਜਲਦੀ, ਆਪਣੀ ਕਲਾਸਾਂ ਨੇ ਜਿਹੜੀ ਅੱਜ ਤੋਂ ਦੁਬਾਰਾ ਸਟਾਰਟ ਹੋ ਚੁੱਕੀਆਂ ਨੇ ਮੇਰੇ ਵੱਲੋਂ, ਠੀਕ ਹੈ। ਪਰ ਸਰ ਤੁਹਾਨੂੰ ਕਲਾਸਾਂ ਲਾਉਂਦੇ ਰਹੇ ਨਹੀਂ ਪਿੱਛੋਂ, ਹਨਾ, ਕਲਾਸ ਤੁਹਾਡੀ ਮਿਸ ਨਹੀਂ ਹੋਈ ਸੀ, ਪਰ ਮੇਰੇ ਵੱਲੋਂ ਅੱਜ ਤੁਹਾਡੀ ਕਲਾਸ ਸਟਾਰਟ ਹੋ ਰਹੀ ਹੈ ਦੁਬਾਰਾ। ਹਾਂ, ਨਮਿਤਾ ਗੁਪਤਾ ਕਹਿੰਦੇ how are you? I am fine ਰਾਜੀ, ਸਾਰਾ ਕੁਝ ਵਧੀਆ ਬਈ, ਆਲ ਓਕੇ ਹੈ। ਹਾਂ, ਤੁਸੀਂ ਇੱਕ ਵਾਰੀ ਬਈ ਕਲਾਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਦੇ ਤੱਕ। ਹਾਂ ਹਾਂ, ਚਲਿਏ ਬਈ। ਸੋ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਹਾਂ, ਜਿਹੜੇ ਬੱਚੇ ਹਾਲੇ ਤੱਕ ਇਹਨਾਂ ਦੋਨਾਂ ਗਰੁੱਪਾਂ ਦੇ ਵਿੱਚ ਜੁਆਇਨ ਨਹੀਂ ਹੋਏ ਵੀ, ਸਾਡੇ ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ ਵੀ। ਤੁਸੀਂ ਕੀ ਕਰਨਾ, ਆਪਣਾ ਨਾਮ, ਪੇਪਰ ਵਨ ਹੈ ਜਾਂ ਟੂ, ਡਿਸਟ੍ਰਿਕਟ, ਜੈਂਡਰ, ਸਾਰਾ ਕੁਝ ਲਿਖ ਕੇ ਇਸ ਨੰਬਰ ਦੇ ਉੱਪਰ ਸਾਨੂੰ ਭੇਜ ਦੇਣਾ, ਠੀਕ ਹੈ ਵੀ। ਚਲੋ, ਉਸ ਤੋਂ ਬਾਅਦ ਇਹ ਆਪਣੇ ਕੋਰਸ ਨੇ ਬਈ। ਹਾਂ, ਉਸ ਤੋਂ ਬਾਅਦ ਇਹ ਆਪਣੇ ਕੋਰਸ ਨੇ ਬਈ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ, ਸਿਰਫ ਪੱਚੀ ਸੌ ਦੇ ਵਿੱਚ ਤੁਹਾਨੂੰ ਈਟੀਟੀ ਵਾਲਾ ਤੇ ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ ਐਸਐਸਟੀ ਪੰਜਾਬੀ ਬੀਐਡ ਵਾਲਾ, ਠੀਕ ਹੈ ਬਈ। ਜਿਹੜੇ ਬੱਚੇ ਕੋਰਸ ਲੈਣ ਦੇ ਚਾਹਵਾਨ ਨੇ, ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਇਸ ਐਪ ਨੂੰ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ ਤੇ ਆਪਣੀ ਕਲਾਸਾਂ ਦਾ ਮਜ਼ਾ ਲੈ ਸਕਦੇ ਹੋ, ਠੀਕ ਹੈ ਬਈ। ਕਰੀਏ ਬਈ ਸਟਾਰਟ। ਫਸਟ ਕੁਐਸਚਨ ਤੁਹਾਡਾ ਆ ਚੁੱਕਿਆ ਬਈ। ਸਭ ਨੂੰ ਸਤਿ ਸ਼੍ਰੀ ਅਕਾਲ, ਗੁੱਡ ਆਫਟਰਨੂਨ ਬਈ, ਮੈਂ ਠੀਕ ਆ, ਠੀਕ ਹੈ। ਹਾਂ, ਮੈਂ ਸਹੀ ਹਾਂ ਬਿਲਕੁਲ। ਉਹ ਤੁਹਾਨੂੰ ਪਤਾ ਬਈ ਵਰਤ ਚੱਲ ਰਹੀ ਸੀਗੇ, ਪਹਿਲਾਂ ਕਰਵਾ ਚੌਥ ਸੀ, ਕੱਲ ਦੂਸਰਾ ਵਰਤ ਸੀਗਾ, ਤਾਂ ਕਰਕੇ ਮੈਂ ਕਲਾਸਾਂ ਤੁਹਾਡੀਆਂ ਦੋ ਚਾਰ ਦਿਨ ਮਿਸ ਕੀਤੀਆਂ, ਠੀਕ ਹੈ ਬਈ। ਚਲੋ, ਮੈਂ ਹਰ ਰੋਜ਼ ਸੈਰ ਕਰਦਾ ਹਾਂ, ਕਹਿੰਦੇ ਇਹ ਵਾਕ ਦੀ ਕਿਹੜੀ ਕਿਸਮ ਹੈ? ਕਰੋ ਬਈ ਆਨਸਰ। ਸੰਯੁਕਤ ਵਾਕ, ਗੁੰਝਲ ਵਾਕ, ਸਧਾਰਨ ਵਾਕ ਜਾਂ ਮਿਸ਼ਰਿਤ ਵਾਕ? ਕਹਿੰਦੇ ਮੈਂ ਹਰ ਰੋਜ਼ ਸੈਰ ਕਰਦਾ ਹਾਂ, ਡੇਲੀ ਵਾਕ ਕਰਦਾ ਹਾਂ, ਇਹ ਕਿਹੜੀ ਕਿਸਮ ਦਾ ਵਾਕ ਹੈ? ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਇਹਦਾ, ਹਾਂ, ਸੀ, ਸਧਾਰਨ ਵਾਕ, ਠੀਕ ਹੈ ਵੀ, ਸਧਾਰਨ ਵਾਕ ਹੋਊਗਾ ਇਹ। ਉਸ ਤੋਂ ਬਾਅਦ ਦੇਖੋ, ਹੂੰ ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜਾ ਆਕੜ ਦਾ ਸਹੀ ਅਰਥ ਹੈ? ਇੱਕ ਸ਼ਬਦ ਹੁੰਦਾ ਭਾਈ ਆਕੜ, ਹਨਾ, ਜਿਹੜੇ ਲੋਕ ਅੱਜ ਕੱਲ੍ਹ ਫ੍ਰੀ ਦੇ ਵਿੱਚ ਹੀ ਚੱਕੀ ਫਿਰਦੇ ਨੇ, ਹਨਾ। ਹੰਕਾਰ, ਅਕੜੇਵਾਂ, ਸਖਤ ਵਾਕ ਜਾਂ ਉਪਰੋਕਤ ਸਾਰੇ। ਆਕੜ ਦਾ ਸਹੀ ਅਰਥ ਕਿਹੜਾ ਹੋਵੇਗਾ? ਉਹ ਹੁੰਦੀਆਂ ਨੇ ਕਈਆਂ ਦੇ ਵਿੱਚ ਆਪਾਂ ਕਿਸੇ ਨਾਲ ਬੋਲਣਾ ਨਹੀਂ, ਆਪਾਂ ਕਿਸੇ ਨੂੰ ਕੁਝ ਕਹਿਣਾ ਨਹੀਂ, ਕਿਸੇ ਤੋਂ ਕੁਝ ਪੁੱਛਣਾ ਨਹੀਂ, ਆਪਣੇ ਕੋਲ ਸਾਰਾ ਕੁਝ ਆ ਨਾ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਉਪਰੋਕਤ ਸਾਰੇ ਹੀ ਆ ਜਾਊਗਾ। ਠੀਕ ਹੈ ਬਈ, ਹੂੰ ਸਾਰੇ ਹੀ ਹੋਊਗਾ ਇਹਦੇ। ਹਾਂ, ਉਸ ਤੋਂ ਬਾਅਦ ਦੇਖੋ, ਖਾਲੀ ਸਥਾਨ ਭਰੋ। ਕਹਿੰਦੇ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਸ਼ੇਰ, ਮੈਂ, ਰਿੱਛ ਜਾਂ ਗਾਂ। ਇੱਕ ਵਾਕ ਆਪਣੇ ਅੱਗੇ, ਕਹਿੰਦੇ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਕੀ ਆਊਗਾ? ਸ਼ੇਰ ਆਊਗਾ, ਮੈਂ ਆਊਗਾ, ਰਿੱਛ ਆਊਗਾ ਜਾਂ ਗਾਂ ਆਊਗਾ, ਹਨਾ? ਆਨਸਰ ਕਰਦੇ ਜਾਓ ਬਈ, ਬਾਰਾਂ ਜਣੇ ਸ਼ੋਅ ਹੋ ਰਹੇ। ਸੋ ਜਿਹਨਾਂ ਨੂੰ ਕਲਾਸ ਪਸੰਦ ਆਈ, ਲਾਈਕ ਸ਼ੇਅਰ ਕਰਦੇ ਜਾਣਾ ਆਪਣੇ ਦੋਸਤਾਂ ਮਿੱਤਰਾਂ ਤੱਕ। ਹਾਂ, ਕਲਾਸ ਦੇ ਵਿੱਚ ਵੱਧ ਤੋਂ ਵੱਧ ਬੱਚੇ ਜੋੜਨ ਦੀ ਕੋਸ਼ਿਸ਼ ਕਰਿਆ ਕਰੋ ਬਈ। ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਰਿੱਛ। ਉਹ ਸੁਣਿਆ ਹੋਊਗਾ ਤੁਸੀਂ, ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਹਨਾ? ਵੀ ਖਾਣ ਪੀਣ ਨੂੰ ਤਾਂ ਚੰਗੇ ਚੰਗੇ ਰਾਗੇ ਸਾਰੇ ਹੋ ਜਾਂਦੇ ਨੇ, ਪਰ ਜਦੋਂ ਕੋਈ ਮੁਸੀਬਤ ਦੀ ਘੜੀ ਆਉਂਦੀ ਉਦੋਂ ਨਹੀਂ ਹੁੰਦੇ, ਹਨਾ? ਸਤਿ ਸ਼੍ਰੀ ਅਕਾਲ ਬਈ, ਜੈ ਹਿੰਦ ਜਿਹੜੇ ਲੇਟ ਆ ਰਹੇ। ਉਸ ਤੋਂ ਬਾਅਦ ਦੇਖੋ ਨੈਕਸਟ ਕੁਐਸਚਨ, ਕਿਸਮਤ ਬਦਲ ਦੇਣੀ ਕਿਸ ਮੁਹਾਵਰੇ ਦਾ ਅਰਥ ਹੈ? ਕਿਸਮਤ ਬਦਲ ਦੇਣੀ ਕਿਹੜੇ ਮੁਹਾਵਰੇ ਦਾ ਅਰਥ ਨਿਕਲਦਾ ਹੈ? ਵਰ ਪੈਣਾ, ਮਣ ਲਹੂ ਵਧਣਾ, ਵੀ ਇੱਕ ਮਣ ਲਹੂ ਵਧ ਗਿਆ। ਹੁਣ ਅੱਧੇ ਬੱਚੇ ਨੂੰ ਮਣ ਦਾ ਨਹੀਂ ਪਤਾ ਹੁੰਦਾ ਮਣ ਕੀ ਹੁੰਦਾ। ਮਣ ਦਾ ਮਤਲਬ ਹੁੰਦਾ ਚਾਲੀ ਕਿਲੋ, ਠੀਕ ਹੈ? ਹਾਂ, ਚਾਲੀ ਕਿਲੋ। ਰੇਖ ਵਿੱਚ ਮੇਖ ਮਾਰਨਾ ਜਾਂ ਮੁੱਠੀ ਗਰਮ ਕਰਨਾ। ਕਰੋ ਬਈ ਆਨਸਰ, ਕਿਸਮਤ ਬਦਲ ਦੇਣਾ। ਹੂੰ ਚਾਰ ਆਪਸ਼ਨਾਂ ਨੇ ਬਈ, ਸਾਰੇ ਬੱਚੇ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਗਿਆਰਾਂ ਜਣੇ ਸ਼ੋਅ ਹੋ ਰਹੇ ਨੇ, ਬਾਕੀਆਂ ਨੂੰ ਪਤਾ ਨਹੀਂ ਕੀ ਹੋ ਜਾਂਦਾ ਹਨਾ। ਕਰੋ ਬਈ ਆਨਸਰ। ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਰੇਖ ਵਿੱਚ ਮੇਖ ਮਾਰਨਾ। ਠੀਕ ਹੈ, ਉਹੀ ਹੁੰਦਾ ਵੀ ਮੌਕੇ ਤੇ ਚੌਕਾ ਮਾਰਨਾ। ਉਸ ਤੋਂ ਬਾਅਦ ਦੇਖੋ ਬਈ, ਕਹਿੰਦੇ ਕਿਹੜੇ ਵਾਕ ਵਿੱਚ ਵਿਸਮਿਕ ਚਿੰਨ੍ਹ ਦੀ ਠੀਕ ਵਰਤੋਂ ਹੋਈ ਹੈ? ਉਹ ਕਿਹੜਾ ਵਾਕ ਹੈ ਜਿਹੜੇ ਵਾਕ ਦੇ ਵਿੱਚ ਵਿਸਮਿਕ ਚਿੰਨ੍ਹਾਂ ਦੀ ਵਰਤੋਂ ਠੀਕ ਹੋਈ ਹੈ? ਚਾਰ ਆਪਸ਼ਨਾਂ ਨੇ ਬਈ। ਇਸ ਤੋਂ ਪਹਿਲਾਂ ਆਪਣੀਆਂ ਘੱਟੋ ਘੱਟ ਪਚਵੰਜਾ ਛਪੰਜਾ ਕਲਾਸਾਂ ਹੋ ਚੁੱਕੀਆਂ ਨੇ। ਹਰ ਕਲਾਸ ਦੇ ਵਿੱਚ ਮੈਂ ਤੁਹਾਨੂੰ ਕਹਿਣੀ ਹੁੰਦੀ ਹਾਂ, ਜਿਹੜੇ ਇਸ ਤਰ੍ਹਾਂ ਦੇ ਤੁਹਾਨੂੰ ਕੁਐਸਚਨ ਆਉਂਦੇ ਨੇ ਜਾਂ ਪੰਜਾਬੀ ਦੀ ਸਹੀ ਤਰਤੀਬ ਵਾਲੇ ਆਉਂਦੇ ਨੇ, ਸ਼ੁੱਧ ਆਉਂਦੇ ਨੇ, ਉਹਨਾਂ ਦੇ ਵਿੱਚ ਆਪਣਾ ਪੰਜਾਬੀ ਦਾ ਲੈਵਲ ਚੈੱਕ ਕੀਤਾ ਜਾਂਦਾ ਵੀ ਆਪਾਂ ਕਿਸ ਤਰ੍ਹਾਂ ਪੰਜਾਬੀ ਨੂੰ ਪੜ੍ਹਦੇ ਹਾਂ, ਕਿਸ ਤਰ੍ਹਾਂ ਅੱਜ ਤੱਕ ਪੜ੍ਹੇ ਹੋਏ ਹਾਂ, ਆਪਾਂ ਨੂੰ ਆਉਂਦੀ ਵੀ ਜਾਂ ਨਹੀਂ ਆਉਂਦੀ। ਠੀਕ ਹੈ।
ਸੋ ਹੁਣ ਜਿਹੜੇ ਬੱਚੇ ਗਲਤ ਕਰਨਗੇ ਉਹਨਾਂ ਨੂੰ ਹਾਂ ਵਿਸਮਿਕ ਚਿੰਨ੍ਹਾਂ ਦੀ ਸਹੀ ਵਰਤੋਂ ਆਉਣੀ ਚਾਹੀਦੀ, ਫਿਰ ਉਹਨੂੰ ਗੱਲ ਕਹਿਣ ਦਾ ਕੋਈ ਅੰਦਾਜ਼ ਨਹੀਂ ਹੁੰਦਾ ਆਪਣਾ, ਹਨਾ? ਇਹਨਾਂ ਤੋਂ ਬਿਨਾਂ ਗੱਲ ਕਰਨ ਦਾ ਕੋਈ ਅੰਦਾਜ਼ ਹੀ ਨਹੀਂ ਹੈਗਾ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ। ਹੈ ਹੈ ਤੋਂ ਬਾਅਦ ਹੀ ਬਸ ਇੱਕ ਵਿਸ਼ਰਾਮ ਚਿੰਨ੍ਹ ਲੱਗ ਗਿਆ ਵੀ ਠਹਿਰਾਵ ਹੋ ਗਿਆ ਹੈਰਾਨੀ ਨਾਲ, ਵੀ ਤੂੰ ਫੇਲ ਹੋ ਗਿਆ, ਵੀ ਤੂੰ ਤਾਂ ਹੋ ਹੀ ਨਹੀਂ ਸਕਦਾ ਸੀ, ਹਨਾ? ਹਾਂ, ਗੁੱਡ ਆਫਟਰਨੂਨ ਬਾਈ ਜਿਹੜੇ ਲੇਟ ਆ ਰਹੇ ਹੋ ਜੀ। ਉਸ ਤੋਂ ਬਾਅਦ ਦੇਖੋ, ਸ਼ੁੱਧ ਦੱਸੋ, ਕਹਿੰਦੇ ਸ਼ੁੱਧ ਸ਼ਬਦ ਦੱਸੋ ਗਹਿਣੇ ਦਾ। ਗਹਿਣਾ ਇੱਕ ਸ਼ਬਦ ਹੈ, ਇਹਦਾ ਸ਼ੁੱਧ ਸ਼ਬਦ ਦੱਸਣਾ ਹੈ। ਕਰੋ ਬਈ ਆਨਸਰ। ਸੋ ਜਿਹਨਾਂ ਨੂੰ ਕਲਾਸ ਪਸੰਦ ਆਈ, ਲਾਈਕ ਸ਼ੇਅਰ ਕਰਦੇ ਜਾਣਾ ਬਈ। ਹਾਂ, ਦੋ ਤਿੰਨ ਦਿਨਾਂ ਦੇ ਵਿੱਚੋਂ ਆਪਾਂ ਮਿਲ ਰਹੇ ਹਾਂ, ਹਨਾ? ਸੋ ਅੱਜ ਤਾਂ ਚੱਕ ਦੋ ਬਈ ਕੰਮ ਨੂੰ, ਕਲਾਸ ਨੂੰ ਸ਼ੇਅਰ ਕਰ ਦਿਓ, ਠੀਕ ਹੈ? ਪੜ੍ਹੇ ਵੀ ਸੀ ਮੇਰੇ ਪਿੱਛੋਂ, ਪੜ੍ਹੇ ਵੀ ਸੀ ਬਈ ਸਾਰੇ ਜਣੇ। ਸ਼ੁੱਕਰਵਾਰ ਦੀ ਕਲਾਸ ਲੱਗੀ ਹੋਈ ਸੀ ਬਈ ਆਪਣੀ। ਹਾਂ, ਸ਼ਨੀਵਾਰ ਗਿਆ, ਸੰਡੇ ਗਿਆ, ਹਨਾ? ਦੋ ਦਿਨ ਦੀ ਕਲਾਸਾਂ ਲੱਗੀਆਂ ਤੁਹਾਡੀਆਂ। ਸੋਮਵਾਰ ਵੀ ਗਏ, ਤਿੰਨ ਦਿਨ ਹੋ ਗਏ, ਹਨਾ? ਹਾਂ, ਸੋ ਪੜ੍ਹਦੇ ਰਿਹਾ ਕਰੋ, ਠੀਕ ਹੈ ਬਈ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ, ਗਹਿਣਾ। ਉਸ ਤੋਂ ਬਾਅਦ ਦੇਖੋ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜਾ ਸਮਾਨ ਅਰਥਕ ਨਹੀਂ ਹੈ? ਦਸਤੂਰ, ਖਾਈ ਦਾ ਢੰਗ ਜਾਂ ਦੁਰਾਚਾਰ। ਠੀਕ ਹੈ ਬਈ, ਦਸਤੂਰ, ਖਾਈ ਦਾ ਢੰਗ ਜਾਂ ਦੁਰਾਚਾਰ। ਸੋ ਇਹਦਾ ਰਾਈਟ ਆਨਸਰ ਕੀ ਬਣੂਗਾ ਬਈ ਤੁਹਾਡਾ? ਸਮਾਨ ਅਰਥਕ। ਸਮਾਨ ਅਰਥਕ ਦਾ ਮਤਲਬ ਕੀ ਹੁੰਦਾ ਹੈ? ਹਾਂ, ਕਹਿੰਦੇ ਵੀ ਉਹ ਸ਼ਬਦ ਜਿਨ੍ਹਾਂ ਦੇ ਅਰਥ ਆਪਸ ਦੇ ਵਿੱਚ ਇੱਕੋ ਜਿਹੇ ਨਿਕਲਦੇ ਹੋਣ, ਠੀਕ ਹੈ ਵੀ ਇੱਕੋ ਜਿਹੇ ਹੋਣ। ਦਸਤੂਰ, ਖਾਏ ਦਾ ਢੰਗ ਜਾਂ ਦੁਰਾਚਾਰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ। ਦਸਤੂਰ, ਢੰਗ ਜਾਂ ਦੁਰਾਚਾਰ ਇੱਕੋ ਹੀ ਹੈ, ਠੀਕ ਹੈ ਬਈ, ਪਰ ਜਿਹੜਾ ਢੰਗ ਹੈ ਆ, ਸੌਰੀ, ਖਾਈ ਦਾ ਇਹ ਨਹੀਂ ਉਹਦੇ ਵਿੱਚ ਆਉਂਦਾ, ਠੀਕ ਹੈ। ਸੱਖਣਾ ਦਾ ਸਮਾਨ ਅਰਥਕ ਹੈ। ਸੱਖਣਾ, ਖੋਖਲਾ, ਭਰਿਆ, ਸੱਜਣ ਜਾਂ ਸਜੱਗ। ਸੱਖਣਾ, ਸੱਖਣੇ ਦਾ ਮਤਲਬ ਕੀ ਹੁੰਦਾ? ਕਰੋ ਬਈ ਆਨਸਰ। ਸੱਖਣੇ ਦਾ ਮਤਲਬ, ਸੱਖਣੇ ਦਾ ਮਤਲਬ ਹੁੰਦਾ ਬਈ ਸਮਾਨ ਅਰਥਕ ਦੱਸਣਾ ਇੱਥੇ, ਠੀਕ ਹੈ। ਸੱਖਣੇ ਦਾ ਮਤਲਬ ਹੁੰਦਾ ਖਾਲੀ। ਤੁਸੀਂ ਆਮ ਪੰਜਾਬੀ ਦੇ ਵਿੱਚ ਸੁਣਿਆ ਹੋਊਗਾ, ਜਿਹੜੇ ਆਪਣੇ ਬਜ਼ੁਰਗ ਨੇ ਉਹ ਚੀਜ਼ ਬੋਲਦੇ ਹੁੰਦੇ ਨੇ ਵੀ ਮੈਂ ਸੱਖਣਾ ਹੀ ਰਹਿ ਗਿਆ ਇਸ ਚੀਜ਼ ਤੋਂ, ਹਨਾ, ਵੀ ਮੇਰੇ ਪੱਲੇ ਇਹ ਚੀਜ਼ ਸਾਰੀ ਉਮਰ ਆਈ ਹੋਈ ਨਹੀਂ, ਮੈਂ ਸੱਖਣਾ ਹੀ ਰਹਿ ਗਿਆ ਇਸ ਚੀਜ਼ ਤੋਂ। ਸੱਖਣੇ ਦਾ ਮਤਲਬ ਹੁੰਦਾ ਵੀ ਖੋਖਲਾ, ਖਾਲੀ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਸਮਾਨ ਅਰਥਕ, ਠੀਕ ਹੈ। ਸਮਾਨ ਅਰਥਕ ਪੁੱਛਿਆ, ਸੱਖਣਾ।
ਠੀਕ ਹੈ ਬਈ। ਸੋ ਇਹਦਾ ਮਤਲਬ ਹੋਊਗਾ ਖੋਖਲਾ। ਇਹ ਮਿਸਟੇਕ ਨਾ ਬੀ ਲੱਗਿਆ ਹੋਇਆ ਇੱਥੇ, ਭਰਿਆ ਹੋ ਗਿਆ, ਠੀਕ ਹੈ। ਹਾਂ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਮੈਨੂੰ ਥੋੜਾ ਜਿਹਾ ਦੁੱਧ ਚਾਹੀਦਾ, ਵਾਕ ਵਿੱਚ ਥੋੜਾ ਜਿਹਾ ਕਿਹੜਾ ਵਿਸ਼ੇਸ਼ਣ ਹੈਗਾ? ਇੱਕ ਵਾਕ ਹੈ, ਕਹਿੰਦੇ ਮੈਨੂੰ ਥੋੜਾ ਜਿਹਾ ਦੁੱਧ ਚਾਹੀਦਾ, ਇਹ ਵਾਕ ਦੇ ਵਿੱਚ ਜਿਹੜਾ ਥੋੜਾ ਹੈਗਾ ਇਹ ਕਿਹੜਾ ਵਿਸ਼ੇਸ਼ਣ ਹੈ? ਨਿਸ਼ਚੈਵਾਚਕ, ਪਰਿਮਾਣਵਾਚਕ, ਪੜਨਾਮੀ ਵਿਸ਼ੇਸ਼ਣ ਜਾਂ ਗਿਣਤੀਵਾਚਕ ਵਿਸ਼ੇਸ਼ਣ? ਕਰੋ ਬਈ ਆਨਸਰ। ਮੈਨੂੰ ਥੋੜਾ ਜਿਹਾ ਦੁੱਧ ਚਾਹੀਦਾ ਹੈ, ਵਾਕ ਦੇ ਵਿੱਚ ਜਿਹੜਾ ਥੋੜਾ ਜਿਹਾ ਸ਼ਬਦ ਹੈਗਾ ਇਹ ਕਿਹੜਾ ਵਿਸ਼ੇਸ਼ਣ ਬਣਦਾ ਹੈ? ਕਰੋ ਬਈ ਆਨਸਰ, ਕਰ ਦੋ ਰਾਜੇ ਆਨਸਰ, ਕੀ ਆਨਸਰ ਬਣੂਗਾ? ਵਿਸ਼ੇਸ਼ਣ ਸਭ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ ਵੀ ਵਿਸ਼ੇਸ਼ਣ ਹੁੰਦੇ ਕਿੰਨੀ ਕਿਸਮ ਦੇ ਨੇ, ਹਨਾ? ਵਿਸ਼ੇਸ਼ਣ ਵਰਤੇ ਕਾਦੇ ਵਾਸਤੇ ਜਾਂਦੇ ਨੇ? ਇੱਕ ਸਪੈਸੀਫਿਕ ਚੀਜ਼ ਵਾਸਤੇ ਵਰਤੇ ਜਾਂਦੇ ਨੇ, ਕਿਸੇ ਚੀਜ਼ ਦੀ ਵਿਸ਼ੇਸ਼ਤਾ ਨੂੰ ਦੱਸਣ ਵਾਸਤੇ ਵਿਸ਼ੇਸ਼ਣ ਦੀ ਜਿਹੜੀ ਵਰਤੋਂ ਹੁੰਦੀ ਹੈ, ਠੀਕ ਹੈ। ਇਹਨਾਂ ਚੀਜ਼ਾਂ ਬਾਰੇ ਵੀ ਥੋੜਾ ਧਿਆਨ ਦੇ ਲਿਆ ਕਰੋ, ਕਿਉਂਕਿ ਇੱਕ ਕੁਐਸਚਨ ਦੇ ਨਾਲ ਬਹੁਤ ਸਾਰੀ ਚੀਜ਼ਾਂ ਨੇ ਜਿਹੜੀਆਂ ਉਹ ਕਲੀਅਰ ਹੁੰਦੀਆਂ ਨੇ। ਵਿਸ਼ੇਸ਼ਣ ਕਿੰਨੀ ਕਿਸਮ ਦੇ ਹੁੰਦੇ, ਦੱਸੂਗਾ ਵੀ ਕੋਈ? ਪੰਜ ਦੇ, ਛੇ ਦੇ, ਸੱਤ ਦੇ, ਅੱਠ ਦੇ ਵਿਸ਼ੇਸ਼ਣ। ਹੂੰ ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਪਰਿਮਾਣਵਾਚਕ, ਠੀਕ ਹੈ, ਪਰਿਮਾਣ। ਉਸ ਤੋਂ ਬਾਅਦ ਦੇਖੋ ਬਈ, ਪੰਜਾਬੀ ਦੇ ਵਿੱਚ ਸ਼ਬਦਾਂ ਅਤੇ ਵਾਕਾਂ ਦੇ ਅਰਥਾਂ ਦੇ ਅਧਿਐਨ ਨੂੰ ਕੀ ਕਿਹਾ ਜਾਂਦਾ ਹੈ? ਪੰਜਾਬੀ ਦੇ ਵਿੱਚ ਸ਼ਬਦਾਂ ਅਤੇ ਵਾਕਾਂ ਦੇ ਅਰਥਾਂ ਦੇ ਅਧਿਐਨ ਨੂੰ, ਮੰਨ ਲਓ ਪੰਜਾਬੀ ਦੇ ਵਿੱਚ ਇੱਕ ਤਾਂ ਆ ਗਏ ਤੁਹਾਡੇ ਸ਼ਬਦ, ਇੱਕ ਆ ਗਏ ਤੁਹਾਡੇ ਵਾਕ, ਇਹਨਾਂ ਦੇ ਜਿਹੜੇ ਅਰਥ ਨੇ ਇਹਨੂੰ ਅਧਿਐਨ ਕਰਨ ਨੂੰ ਕੀ ਕਹਿੰਦੇ ਨੇ? ਅਰਥਬੋਧ ਕਹਿੰਦੇ ਨੇਗੇ, ਧੁਨੀ ਬੋਧ ਕਹਿੰਦੇ ਨੇ, ਸ਼ਬਦ ਬੋਧ ਕਹਿੰਦੇ ਨੇ ਜਾਂ ਭਾਵ ਬੋਧ ਕਹਿੰਦੇ ਨੇ? ਕਰੋ ਬਈ ਆਨਸਰ। ਆਨਸਰ ਕਰਦੇ ਜਾਓ ਰਾਜੇ, ਕੀ ਆਨਸਰ ਬਣੂਗਾ ਇਸ ਕੁਐਸਚਨ ਦਾ? ਬਹੁਤ ਸੋਹਣੇ ਕੁਐਸਚਨ ਨੇ, ਠੀਕ ਹੈ। ਹੁਣ ਜਿਨ੍ਹਾਂ ਨੇ ਨਹੀਂ ਪੜ੍ਹਨੇ ਉਹ ਇਹਨਾਂ ਕੁਐਸਚਨਾਂ ਨੂੰ ਵੀ ਸੌਖੇ ਕਹਿ ਕੇ ਛੱਡ ਕੇ ਜਾਣਗੇ, ਹਨਾ, ਜਿਨ੍ਹਾਂ ਨੇ ਨਹੀਂ ਪੜ੍ਹਨਾ। ਪਰ ਪੜ੍ਹਨ ਦੀ ਕੋਸ਼ਿਸ਼ ਕਰਿਆ ਕਰੋ ਬਈ, ਪੇਪਰ ਕਦੋਂ ਵੀ ਹੋ ਸਕਦਾ, ਠੀਕ ਹੈ। ਕਿਉਂਕਿ ਹੁਣ ਤੁਹਾਡਾ ਅਕਤੂਬਰ ਚੱਲ ਪਿਆ, ਮੰਨ ਕੇ ਚੱਲੋ ਅਕਤੂਬਰ ਦੀ ਵੀ ਅੱਜ ਤੇਰਾਂ ਚੌਦਾਂ ਤਰੀਕ ਹੋ ਗਈ, ਚੌਦਾਂ ਹੋ ਗਈ ਅੱਜ, ਹਨਾ। ਹਾਂ, ਬਸ ਅੱਧਾ ਅਕਤੂਬਰ ਤਾਂ ਇਹੀ ਗਿਆ। ਹਰ ਵਾਰ ਤੁਹਾਡਾ ਜਨਵਰੀ ਜਾਂ ਫਰਵਰੀ ਦੇ ਵਿੱਚ ਪੇਪਰ ਲੈਣ ਦੀ ਸੰਭਾਵਨਾ ਹੁੰਦੀ ਹੈ। ਸੋ ਆਪਣੇ ਪੇਪਰ ਦੀ ਤਿਆਰੀ ਰੱਖੋ। ਦੋ ਮਹੀਨੇ ਤਾਂ ਤੁਹਾਡੇ ਇਹੀ ਰਹਿ ਗਏ, ਇੱਕ ਮਹੀਨਾ ਹੋਰ ਰਹਿ ਗਿਆ, ਸਿਰਫ ਤਿੰਨ ਮਹੀਨੇ ਨੇ, ਹਨਾ। ਜੇ ਜਨ ਫਰਵਰੀ ਦੇ ਵਿੱਚ ਵੀ ਪੇਪਰ ਹੋਇਆ, ਜੇ ਹੋ ਸਕਦਾ ਭਾਈ ਇਹ ਤੱਤੇ ਕਾਲੇ ਰਹੇ, ਤੁਹਾਡਾ ਦਸੰਬਰ ਦੇ ਵਿੱਚ ਵੀ ਹੋ ਸਕਦਾ, ਹਨਾ, ਦਸੰਬਰ ਦੇ ਵਿੱਚ ਵੀ ਹੋ ਸਕਦਾ ਪੇਪਰ। ਤਾਂ ਫਿਰ ਕਿੰਨਾ ਟਾਈਮ ਰਹਿ ਗਿਆ ਤੁਹਾਡੇ ਲਈ? ਸਿਰਫ ਡੇਢ ਮਹੀਨਾ ਰਹਿ ਗਿਆ, ਹਨਾ। ਸੋ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਧਿਆਨ ਨਾਲ ਸੁਣਿਆ ਕਰੋ। ਹੁਣ ਜਿਹੜੇ ਬੱਚੇ ਇੱਥੇ ਇਹ ਕਹਿ ਕੇ ਵਗੇ ਦੇ ਪੇਪਰ ਤਾਂ ਹੁੰਦਾ ਨਹੀਂ, ਇਸ ਤਾਂ ਪੜ੍ਹਦੇ ਨਹੀਂ, ਇਹ ਸੌਖਾ, ਹਨਾ, ਉਹ ਆਪਦੇ ਆਪਦੇ ਪੈਰਾਂ ਤੇ ਆਪ ਹੀ ਕੁਹਾੜੀ ਮਾਰਦੇ ਨੇ।
ਠੀਕ ਹੈ, ਪੜ੍ਹਨ ਤੱਕ ਧਿਆਨ ਰੱਖਿਆ ਕਰੋ। ਪੇਪਰ ਕਦੋਂ ਵੀ ਹੋ ਸਕਦਾ। ਜਦੋਂ ਪੇਪਰ ਆ ਜਾਊਗਾ ਨਾ, ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਇੱਕ ਗੱਲ ਸੁਣਾਈ ਸੀ ਵੀ ਆਪਾਂ ਜਦੋਂ ਪੇਪਰ ਹੁੰਦੇ ਨੇ, ਆਪਾਂ ਨੂੰ ਇਹ ਹੁੰਦਾ ਵੀ ਥੋੜਾ ਟਾਈਮ ਹੀ ਦਿੱਤਾ ਹਨਾ, ਹਾਏ ਮਹੀਨੇ ਦੇ ਵਿੱਚ ਹੀ ਦਿੱਤਾ, ਡੇਢ ਮਹੀਨੇ ਦੇ ਵਿੱਚ। ਆਪਾਂ ਪਿੱਛੇ ਵਾਲਾ ਟਾਈਮ ਨਹੀਂ ਦੇਖਦੇ ਵੀ ਜਿਹੜਾ ਇੰਨਾ ਟਾਈਮ ਆਪਾਂ ਨੇ ਰੀਲਾਂ ਦੇਖ ਦੇਖ ਕੇ ਕੋਈ ਫਾਲਤੂ ਕੰਮਾਂ ਤੇ ਜੇ ਉਹ ਕਮਾਤਾ, ਉਹ ਕਿੱਥੋਂ ਭਰਪਾਈ ਹੋਊਗੀ, ਹਨਾ? ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ, ਅਰਥ ਬੋਧ। ਸ਼ਬਦਾਂ ਤੇ ਵਾਕਾਂ ਦੇ ਅਰਥਾਂ, ਅਰਥ ਇਹ ਤਾਂ ਤੁਹਾਨੂੰ ਕੁਐਸਚਨ 'ਚ ਹੀ ਪਤਾ ਲੱਗ ਰਿਹਾ, ਜਿੱਥੇ ਅਰਥ ਦੇ ਅਧਿਐਨ ਆ ਗਿਆ, ਉਹਦਾ ਮਤਲਬ ਕੀ ਹੋਊਗਾ ਤੁਹਾਡਾ? ਅਰਥ ਬੋਧ। ਠੀਕ ਹੈ ਬਈ। ਹਾਂ, ਫਿਰ ਆ ਗਏ ਨਾ ਸਿੰਮੀ, ਕਹਿੰਦੇ ਹੁਣ ਇੰਨੇ ਥੋੜੇ ਟਾਈਮ 'ਚ ਕਿਵੇਂ ਤਿਆਰੀ ਕਰੀਏ? ਉਹ ਫਿਰ ਮੈਂ ਤਾਂ ਹੀ ਤਾਂ ਬੋਲੀ ਨਹੀਂ ਭਾਈ ਵੀ ਲੱਗੇ ਰਹੋ, ਲੱਗੇ ਰਹੋ। ਠੀਕ ਹੈ, ਹੁਣ ਜਦੋਂ ਪੇਪਰ ਆਊਗਾ ਫਿਰ ਆਪਾਂ ਕਹਿ ਦਾਂਗੇ ਤੁਹਾਡਾ ਟਾਈਮ ਥੋੜਾ ਗਾ। ਹੁਣ ਜਿੱਦੇ ਕਿੱਦੇ ਦੇ ਬੋਲੀਏ ਨਹੀਂ ਅਸੀਂ, ਪੜ੍ਹੀ ਜਾਓ, ਹੈਨਾ? ਚਲੋ ਬਈ, ਉਸ ਤੋਂ ਬਾਅਦ ਦੇਖੋ ਬਈ, ਇਹਦਾ ਬਈ ਤੁਹਾਨੂੰ ਆਨਸਰ ਸ਼ੋ ਹੋ ਗਿਆ ਹਨਾ। ਹੇਠ ਲਿਖੇ ਵਾਕ ਦਾ ਕਹਿੰਦੇ ਕਰਮਣੀ ਵਾਚ ਸੁਣੋ। ਕਰਮਣੀ ਵਾਕ ਚੁਣਨਾ ਆਪਾਂ ਨੇ। ਫੁੱਟਬਾਲ ਸਾਡੇ ਦੁਆਰਾ ਖੇਡਿਆ ਗਿਆ, ਕਰਮਣੀ। ਠੀਕ ਹੈ, ਇਹਦਾ ਆਨਸਰ ਹੀ ਸ਼ੋ ਹੋ ਗਿਆ। ਮੋਰ ਕਹਿੰਦੇ ਪਹਿਲਾਂ ਪਾ ਰਿਹਾ, ਇਸ ਵਾਕ ਦੇ ਵਿੱਚ ਮੋਰ ਸ਼ਬਦ ਦਾ ਲਿੰਗ ਬਦਲ ਕੇ ਕਿਰਿਆ ਦਾ ਕੀ ਰੂਪ ਹੋਵੇਗਾ? ਕਿੱਡਾ ਸੋਹਣਾ ਕੁਐਸਚਨ ਹੈ। ਦੇਖੋ, ਇੱਕ ਵਾਕ ਦਿੱਤਾ ਹੋਇਆ ਆਪਾਂ ਨੂੰ, ਕਹਿੰਦੇ ਮੋਰ ਪਹਿਲਾਂ ਪਾ ਰਿਹਾ। ਠੀਕ ਹੈ, ਇਹ ਵਾਕ ਦੇ ਵਿੱਚ ਜਿਹੜਾ ਮੋਰ ਹੈ, ਉਹ ਸ਼ਬਦ, ਮੋਰ ਸ਼ਬਦ ਦਾ ਲਿੰਗ ਬਦਲ ਕੇ ਕਿਰਿਆ ਦਾ ਕਿਹੜਾ ਰੂਪ ਹੋਊਗਾ ਵਾਕ ਦੇ ਵਿੱਚ ਅੱਗੇ? ਪਾ ਰਹੀ ਹੈ, ਰਹੇ ਹਨ, ਰਹੇ ਸਨ ਜਾਂ ਰਹੇ ਹੋਣਗੇ? ਕਰੋ ਬਈ ਆਨਸਰ। ਚਾਰ ਆਪਸ਼ਨ ਨੇ। ਜਿਹੜੇ ਇਹੋ ਜਿਹੇ ਸੌਖੇ ਕੁਐਸਚਨ ਨੇ ਨਾ, ਇਹਨਾਂ ਦੇ ਵਿੱਚ ਬੱਚੇ ਅਕਸਰ ਗਲਤੀ ਕਰਦੇ ਨੇ, ਅਕਸਰ ਗਲਤੀ ਕਰਦੇ ਨੇ। ਇੱਕ ਸਾਈਡ ਦੇ ਵਿੱਚ ਮਿੰਟ ਦੇ ਵਿੱਚ ਆਪਾਂ ਨੂੰ ਹੁੰਦਾ ਵੀ ਹਾਂ ਮੈਨੂੰ ਤਾਂ ਆਉਂਦਾ ਹਨਾ, ਪਰ ਉੱਥੇ ਗਲਤੀ ਕਰਦੇ ਨੇ ਆਪਾਂ। ਕਦੋਂ ਬਈ ਆਨਸਰ? ਆਨਸਰ ਕਰਦੇ ਜਾਓ ਬਈ। ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਮੋਰ ਪਹਿਲਾਂ ਪਾ ਰਿਹਾ। ਲਿੰਗ ਬਦਲ ਕੀ ਆ ਕੀ ਕੀ ਆਊਗਾ? ਮੋਰਨੀ ਪਹਿਲਾਂ ਪਾ ਰਹੀ ਹੈ। ਠੀਕ ਹੈ, ਸੋ ਰਾਈਟ ਆਨਸਰ ਬਣੂਗਾ ਤੁਹਾਡਾ ਏ। ਉਸ ਤੋਂ ਬਾਅਦ ਦੇਖੋ, ਗੁਰਮੁਖੀ ਲਿਪੀ ਨੂੰ ਡੈਸ਼ ਅੱਖਰੀ ਕਹਿੰਦੇ ਹਨ। ਆਪਣੀ ਗੁਰਮੁਖੀ ਲਿਪੀ ਨੂੰ ਕਿੰਨੇ ਅੱਖਰੀ ਬੋਲਦੇ ਨੇ? ਪੈਂਤੀ ਅੱਖਰੀ, ਬੱਤੀ ਅੱਖਰੀ, ਚੌਂਤੀ ਅੱਖਰੀ ਜਾਂ ਦੇਵੀ ਅੱਖਰੀ? ਕਰੋ ਬਈ ਆਨਸਰ। ਸਾਰੇ ਬੱਚੇ ਆਨਸਰ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਕਲਾਸ ਪਸੰਦ ਆ ਰਹੀ ਹੈ ਵੀ ਲਾਈਕ ਸ਼ੇਅਰ ਕਰਦੇ ਜਾਇਆ ਕਰੋ, ਥੰਬਸ ਅਪ ਕਰਕੇ ਦੱਸ ਦਿਆ ਕਰੋ ਵੀ ਭਾਈ ਤੁਹਾਨੂੰ ਕਲਾਸ ਪਸੰਦ ਆ ਰਹੀ ਹੈ। ਇੱਕ ਸਾਈਡ ਜਿਹੀ ਤੁਹਾਨੂੰ ਹਾਰਟ ਵਾਲਾ ਬਟਨ ਸ਼ੋ ਹੋ ਰਿਹਾ ਹੈ ਨਾ, ਜਦੋਂ ਆਪਾਂ ਉਹਦੇ ਉੱਪਰ ਟੱਚ ਕਰਦੇ ਨਾ, ਉੱਪਰ ਹਾਰਟ ਆਉਂਦਾ, ਫਿਰ ਇੱਕ ਹਾਸੀ ਵਾਲਾ ਆਉਂਦਾ ਭਾਈ, ਇੱਕ ਬਾਜਾ ਜਾਂਦਾ, ਇੱਕ ਡਰਿਆ ਜਿਹਾ ਬੈਠਾ, ਇੱਕ ਹੰਡਰਡ ਦਾ ਆਉਂਦਾ ਹਨਾ। ਸੋ ਉਹਨਾਂ ਨੂੰ ਵੀ ਕਰਦੇ ਜਾਇਆ ਕਰੋ, ਠੀਕ ਹੈ? ਹੌਸਲਾ ਵੱਧਦਾ ਵੀ ਬੱਚੇ ਕੁਝ ਸਿੱਖਣ ਆਏ ਨੇ, ਉਹਨਾਂ ਨੂੰ ਕਲਾਸ ਪਸੰਦ ਆ ਰਹੀ ਹੈ। ਠੀਕ ਹੈ, ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਏ, ਪੈਂਤੀ ਅੱਖਰੀ, ਠੀਕ ਹੈ। ਤੇ ਇਸ ਇਸ ਚੀਜ਼ ਨੂੰ ਹੋਰ ਵੀ ਯਾਦ ਰੱਖਣਾ, ਬੋਲਦੇ ਪੈਂਤੀ ਅੱਖਰੀ ਨੇ, ਪਰ ਅੱਜ ਕੱਲ੍ਹ ਕਿੰਨੇ ਅੱਖਰ ਨੇ ਇਹਦੇ? ਇਕਤਾਲੀ, ਹੈ ਨਾ? ਇਹਦੇ ਵਿੱਚ ਛੇ ਹੋਰ ਐਡ ਕਰਤੇ ਪੈਂਤੀ ਦੇ ਵਿੱਚ, ਠੀਕ ਹੈ। ਪੈਂਤੀ ਦੇ ਵਿੱਚ ਛੇ ਹੋਰ ਐਡ ਕਰਕੇ ਕਿੰਨੇ ਬਣ ਗਏ ਤੁਹਾਡੇ? ਇਕਤਾਲੀ ਬਣ ਗਏ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਨਿਰਧਨ ਸ਼ਬਦ ਦੇ ਵਿੱਚ ਕਹਿੰਦੇ ਅਗੇਤਰ ਕਿਹੜਾ ਹੋਊਗਾ? ਅਗੇਤਰ, ਨਿਰਧਨ, ਨਿਰਧਨ ਦਾ ਮਤਲਬ ਕੀ ਹੁੰਦਾ? ਜਿਹੜਾ ਕੋਈ ਗਰੀਬ ਹੁੰਦਾ। ਇਹਦੇ ਵਿੱਚ ਅਗੇਤਰ ਕਿਹੜਾ ਹੈ? ਧਨ, ਨਿਰ, ਨੰਨਾ ਕੱਲਾ ਜਾਂ ਨੀ? ਕਰੋ ਬਈ ਆਨਸਰ। ਨਿਰਧਨ ਸ਼ਬਦ ਦੇ ਵਿੱਚ ਅਗੇਤਰ ਸ਼ਬਦ ਕਿਹੜਾ ਬਣੇਗਾ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਸਾਰੇ ਬੱਚੇ। ਹੂੰ ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ, ਬਹੁਤ ਸੌਖਾ ਕੁਐਸਚਨ ਹੈ, ਨਿਰ, ਠੀਕ ਹੈ। ਉਸ ਤੋਂ ਬਾਅਦ ਦੇਖੋ, ਵਿਸਮਿਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਵਿਸਮਿਕ ਤਿੰਨ, ਪੰਜ, ਸੱਤ ਜਾਂ ਨੌ। ਸਭ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ ਵੀ ਵਿਸਮਿਕ ਕਿੰਨੇ ਪ੍ਰਕਾਰ ਦੇ ਹੁੰਦੇ ਨੇ, ਹਨਾ? ਉਹ ਤੁਸੀਂ ਆਨਸਰ ਕਰੋਗੇ। ਫਿਰ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਵਿਸਮਿਕ ਦਾ ਕੰਮ ਕੀ ਹੈ, ਵਿਸਮਿਕ ਕਿੱਥੇ ਯੂਜ਼ ਹੁੰਦੇ ਨੇ, ਕਾਹਦੇ ਵਾਸਤੇ ਹੁੰਦੇ ਨੇ। ਉਹ ਸ਼ਬਦ ਜਿਹੜੇ ਆਪਾਂ ਨੂੰ ਖੁਸ਼ੀ, ਗਮੀ, ਹੈਰਾਨੀ ਦੇ ਭਾਵ ਪ੍ਰਗਟ ਕਰਾਉਂਦੇ ਨੇ, ਉਹਨਾਂ ਨੂੰ ਕੀ ਬੋਲਦੇ ਨੇ? ਵਿਸਮਿਕ ਬੋਲਦੇ ਨੇ, ਠੀਕ ਹੈ। ਡੈਫੀਨੇਸ਼ਨ ਵੀ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ, ਕਿਉਂਕਿ ਕਈ ਵਾਰ ਪੇਪਰ ਦੇ ਵਿੱਚ ਡੈਫੀਨੇਸ਼ਨ ਵੀ ਪੁੱਛ ਲੈਂਦੇ ਨੇ, ਠੀਕ ਹੈ। ਵੀ ਉਹ ਸ਼ਬਦ ਜਿਹੜੇ ਆਪਾਂ ਨੂੰ ਖੁਸ਼ੀ, ਗਮੀ, ਹਾਸੀ, ਹਨਾ, ਹੈਰਾਨੀ, ਭਾਵਨਾਵਾਂ, ਹਰ ਇੱਕ ਚੀਜ਼ ਦਾ ਅਹਿਸਾਸ ਕਰਵਾਉਂਦੇ ਨੇ, ਉਹ ਕਿਹੜੇ ਹੁੰਦੇ ਨੇ ਤੁਹਾਡੇ? ਵਿਸਮਿਕ ਹੁੰਦੇ ਨੇ, ਠੀਕ ਹੈ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਨੌ ਪ੍ਰਕਾਰ ਦੀ। ਆਮ ਜਾਤੀਵਾਚਕ ਨਾਮ ਚੁਣੋ, ਸ਼ਬਦ, ਆਮ ਜਾਤੀਵਾਚਕ ਸ਼ਬਦ ਚੁਣੋ। ਹਾਸਾ, ਕੁਰਸੀ, ਗਮੀ ਜਾਂ ਖੁਸ਼ੀ। ਆਮ ਜਾਤੀਵਾਚਕ ਸ਼ਬਦ ਚੁਣਨਾ ਆਪਾਂ ਨੇ। ਹੂੰ ਕਰੋ ਬਈ ਆਨਸਰ। ਸਾਰੇ ਬੱਚੇ ਆਨਸਰ ਕਰਨ ਦੀ ਕੋਸ਼ਿਸ਼ ਕਰਿਆ ਕਰੋ ਬਈ। ਹੂੰ ਬੀ ਕਰ ਰਹੇ ਮੋਸਟਲੀ, ਸੋ ਦਾ ਰਾਈਟ ਆਨਸਰ ਤੁਹਾਡਾ ਬੀ ਹੀ ਆਊਗਾ, ਆਮ ਜਾਤੀਵਾਚਕ, ਕਿਉਂਕਿ ਇਹਨਾਂ ਦੇ ਵਿੱਚੋਂ ਅਲੱਗ ਕੱਢ ਦੋ। ਹਾਸਾ, ਗਮੀ, ਖੁਸ਼ੀ, ਇਹ ਕੀ ਨੇ? ਆਪਣੇ ਭਾਵਵਾਚਕ ਹੋ ਗਏ, ਠੀਕ ਹੈ। ਹਾਂ, ਵੈਰੀ ਗੁੱਡ। ਇਹ ਆਪਣੇ ਕਿਹੜੇ ਹੋ ਗਏ? ਹਾਸਾ, ਗਮੀ, ਖੁਸ਼ੀ, ਇਹ ਭਾਵਵਾਚਕ ਹੋ ਗਏ, ਪਰ ਜਿਹੜਾ ਕੁਰਸੀ ਹੈ ਤੇ ਚਾਰਾਂ ਦੇ ਵਿੱਚੋਂ ਆਪਣਾ ਅਲੱਗ ਹੋ ਗਿਆ, ਠੀਕ ਹੈ ਵੀ। ਹਾਂ, ਉਸ ਤੋਂ ਬਾਅਦ ਦੇਖੋ, ਉੱਲੂ ਸ਼ਬਦ ਦਾ ਇਸਤਰੀ ਲਿੰਗ ਚੁਣੋ। ਉੱਲੂ ਸ਼ਬਦ ਦਾ ਇਸਤਰੀ ਲਿੰਗ, ਉੱਲੂ।
ਹੂੰ ਕਰੋ ਬਈ ਆਨਸਰ। ਬਹੁਤ ਮੋਸਟ ਇੰਪੋਰਟੈਂਟ ਕੁਐਸਚਨ ਹੈ ਇਹ, ਕਈ ਵਾਰ ਪੇਪਰ ਦੇ ਵਿੱਚ ਪੁੱਛਿਆ ਹੋਇਆ। ਤੇ ਉੱਥੇ ਬੱਚਿਆਂ ਨੂੰ ਉੱਲੂ ਤੇ ਨਿੰਗ ਨਹੀਂ ਬਦਲਣਾ ਹੁੰਦਾ, ਤੇ ਉਹ ਫਿਰ ਲਾ ਕੇ ਪਤਾ ਕੀ ਆਉਂਦੇ ਨੇ, ਉੱਲੀ ਲਾਏ ਆਉਂਦੇ ਨੇ ਜਾਂ ਉੱਲਣੀ ਲਾਏ ਆਉਂਦੇ ਨੇ ਭਾਈ। ਹਾਂ, ਕਰੋ ਬਈ ਆਨਸਰ। ਵੈਰੀ ਗੁੱਡ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰਿਆ ਕਰੋ ਸਾਰੇ ਬੱਚੇ। ਕੀ ਆਨਸਰ ਬਣੇਗਾ? ਸੋ ਉਹਦਾ ਰਾਈਟ ਆਨਸਰ ਬਣੂਗਾ ਰਾਜੀ ਤੁਹਾਡਾ ਡੀ। ਆ ਗਈ ਬੀ ਵਾਲੇ ਵੀ ਨਾ, ਬੀ ਦਾ ਕਹਿੰਦੇ ਉੱਲੂ ਦਾ ਉੱਲੂ ਰਹੂਗਾ, ਇਸਤਰੀ ਲਿੰਗ ਨਹੀਂ ਬਈ, ਬਤੋਰੀ ਹੁੰਦਾ। ਠੀਕ ਹੈ ਬਈ। ਹਾਂ, ਇੱਥੇ ਬਾਈ ਮਿਸਟੇਕ ਬਤੋਲੀ ਲਿਖਿਆ ਹੋਇਆ, ਪਰ ਬਤੋਰੀ ਆਊਗਾ, ਠੀਕ ਹੈ, ਰਾਰੇ ਨਾਲ ਆਊਗਾ, ਠੀਕ ਹੈ, ਬਤੋਰੀ। ਤੋਰੀ ਨਾ ਕਰੇ ਕਿਤੇ ਪੇਪਰ ਦੇ ਵਿੱਚ, ਠੀਕ ਹੈ, ਬਤੋਰੀ ਆਊਗਾ, ਉੱਲੂ ਦਾ ਬਤੋਰੀ, ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ ਬਈ, ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਧੁਨੀ ਨਾਲ ਸ਼ਬਦ ਸ਼ੁਰੂ ਨਹੀਂ ਹੁੰਦਾ? ਉਹ ਕਿਹੜੀ ਧੁਨੀ ਹੈ ਜਿਹੜੀ ਧੁਨੀ ਨਾਲ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ? ਆੜਾ, ਕੱਲਾ, ਨੰਨਾ, ਨਾਣਾ ਜਾਂ ਈ? ਕਰੋ ਬਈ ਆਨਸਰ। ਚਾਰ ਆਪਸ਼ਨਾਂ ਨੇ ਬਈ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਉਹ ਕਿਹੜਾ ਅੱਖਰ ਹੈ ਜਿਹਦੇ ਨਾਲ ਕੋਈ ਵੀ ਸ਼ਬਦ ਸ਼ੁਰੂ ਨਹੀਂ ਹੁੰਦਾ? ਹੂੰ ਸੋ ਦਾ ਰਾਈਟ ਆਨਸਰ ਸੀ ਹੋਊਗਾ, ਨਾਣਾ, ਠੀਕ ਹੈ। ਆੜਾ ਅੱਖ, ਆੜਾ ਐਨਕ, ਨੰਨਾ ਨਲਕਾ, ਠੀਕ ਹੈ, ਈੜੀ ਇੱਟ, ਇੱਕ, ਹਨਾ, ਇਹ ਵੀ ਹੋ ਸਕਦਾ, ਪਰ ਨਾਣੇ ਨਾਲ ਕੋਈ ਸ਼ਬਦ ਨਹੀਂ ਸ਼ੁਰੂ ਹੁੰਦਾ। ਉਸ ਤੋਂ ਬਾਅਦ ਦੇਖੋ, ਵਿਸਮਿਕ ਦੀਆਂ ਡੈਸ਼ ਕਿਸਮਾਂ ਹਨ। ਵਿਸਮਿਕ ਦੀਆਂ ਛੇ, ਸੱਤ, ਅੱਠ ਜਾਂ ਨੌ। ਵਿਸਮਿਕ ਦੀਆਂ ਕਿੰਨੀਆਂ ਕਿਸਮਾਂ ਹਨ? ਕਰੋ ਬਈ ਆਨਸਰ। ਹਾਂ, ਕਰੋ ਬਈ ਆਨਸਰ। ਵਿਸਮਿਕ ਦੀਆਂ ਕਿੰਨੀਆਂ ਕਿਸਮਾਂ ਨੇ ਭਾਈ? ਹੂੰ ਕੋਈ ਡੈਫੀਨੇਸ਼ਨ ਦੇਊਗਾ ਵਿਸਮਿਕ ਦੀ? ਵਿਸਮਿਕ ਦੀ ਡੈਫੀਨੇਸ਼ਨ ਦੇਵੇਗਾ ਕੋਈ ਬੱਚਾ? ਵਿਸਮਿਕ ਹੁੰਦਾ ਕੀ ਹੈ, ਕਾਦੇ ਵਾਸਤੇ ਹੁੰਦਾਗਾ? ਹੂੰ ਸੋ ਦਾ ਰਾਈਟ ਆਨਸਰ ਹੋਊਗਾ ਤੁਹਾਡਾ ਨੌ, ਨੌ ਪ੍ਰਕਾਰ ਦੇ, ਠੀਕ ਹੈ ਬਈ। ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਸੰਖਿਆਵਾਚਕ ਵਿਸ਼ੇਸ਼ਣ ਚੁਣੋ। ਸੰਖਿਆਵਾਚਕ ਵਿਸ਼ੇਸ਼ਣ, ਮੇਰੇ ਕੋਲੇ ਸੱਤ ਕਿਤਾਬਾਂ ਹਨ। ਮੇਰੇ ਕੋਲੇ ਕਹਿੰਦੇ ਸੱਤ ਕਿਤਾਬਾਂ ਨੇ। ਇਹ ਵਾਕ ਦੀਆਂ ਆਪਾਂ ਨੇ ਸੰਖਿਆਵਾਚਕ ਵਿਸ਼ੇਸ਼ਣ ਕੱਢਣਾ ਇਹਦੇ ਵਿੱਚੋਂ, ਠੀਕ ਹੈ ਬਈ। ਮੇਰੇ ਕੋਲੇ ਸੱਤ ਕਿਤਾਬਾਂ। ਆਨਸਰ ਕਰੋ ਬਈ ਸਾਰੇ ਬੱਚੇ। ਹੂੰ ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਸਾਰੇ ਬੱਚੇ, ਕੀ ਆਨਸਰ ਬਣੂਗਾ?
ਵਿਸਮਿਕ ਦੀ ਡੈਫੀਨੇਸ਼ਨ ਕਿਸੇ ਨੂੰ ਵੀ ਨਹੀਂ ਆਉਂਦੀ, ਕਿਸੇ ਨੇ ਵੀ ਨਹੀਂ ਕੀਤੀ ਹੈ ਨਾ ਵੀ ਭਾਈ ਵਿਸਮਿਕ ਹੁੰਦਾ ਕੀ ਹੈ। ਬਸ ਕੱਲੀ ਮੈਂ ਹੀ ਬੋਲਦੀ ਰਹਿਣੀ ਹੈ, ਮੈਂ ਹੀ ਹੱਸੀ ਜਾਊਂ, ਮੈਂ ਹੀ ਬੋਲੀ ਜਾਊਂ, ਮੈਂ ਹੀ ਆਨਸਰ ਕਰਾਈ ਜਾਊਂ, ਮੈਂ ਹੀ ਸਾਰਾ ਕੁਝ ਦੱਸੀ ਜਾਊਂ, ਬਸ ਤੁਸੀਂ ਸੁਣੀ ਜਾਣਾ, ਹਨਾ। ਚਲੋ, ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਸੱਤ, ਕਿਉਂਕਿ ਆਪਾਂ ਨੂੰ ਵਾਕ ਦੇ ਵਿੱਚੋਂ ਇਹਨਾਂ ਨੇ ਸੰਖਿਆਵਾਚਕ ਵਿਸ਼ੇਸ਼ਣ ਚੁਣਨਾ ਹੈ। ਵਿਸ਼ੇਸ਼ਣ ਕਿਹੜਾ ਹੁੰਦਾ? ਜਿਹੜੀ ਕੋਈ ਖਾਸ ਸਪੈਸੀਫਿਕ ਚੀਜ਼ ਦੱਸੇ, ਵਿਸ਼ੇਸ਼ਤਾ ਦੱਸੇ। ਇੱਥੇ ਇਹੀ ਆ ਕੇ ਕਾਊਂਟਿੰਗ ਕੱਢਣੀ ਹੈ ਬਸ। ਹਾਂ, ਸੋ ਇਹ ਸੀ ਬਈ ਆਪਣੇ ਕੁਐਸਚਨ ਅੱਜ ਇੰਨੀ ਕੀ ਸੀ ਬਈ, ਠੀਕ ਹੈ। ਸੋ ਜਿਨ੍ਹਾਂ ਨੂੰ ਬਈ ਕਲਾਸ ਪਸੰਦ ਆਈ, ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨਾ। ਹਾਂ, ਆ ਗਿਆ ਬਈ ਅਸ਼ਮੀਤ, ਕਹਿੰਦੇ ਵਿਸਮਿਕ ਉਹ ਜਿਹੜੇ ਖੁਸ਼ੀ, ਗਮੀ, ਦੁੱਖ, ਹੈਰਾਨੀ, ਪ੍ਰਸ਼ੰਸਾ ਆਦਿ ਪ੍ਰਗਟ ਕਰਨ ਲਈ ਆਪ ਮੁਹਾਰੇ ਮੂੰਹੋਂ ਨਿਕਲਣ। ਵੈਰੀ ਗੁੱਡ ਬਈ, ਠੀਕ ਹੈ। ਹਾਂ, ਨਵਜੋਤ ਕੌਰ, ਗੱਲਬਾਤ ਦੇ ਹਾਵ ਭਾਵ ਵੀ ਦੱਸੇ, ਇਹ ਵੀ ਸਹੀ ਹੈ ਵੀ, ਹੈ ਨਾ। ਮੇਰੇ ਕਹਿਣ ਦਾ ਮਤਲਬ ਕੀ ਹੈ ਰਾਜੇ, ਪਤਾ ਕੀ ਹੈ? ਹੁਣ ਅੱਧੇ ਬੱਚੇ ਕਹਿਣਗੇ ਵੀ ਮੈਡਮ ਐਸੀ ਬੋਲਦੇ ਰਹਿੰਦੇ ਨੇ। ਮੰਨ ਲਓ ਹੁਣ ਆਪਾਂ ਨਾਮ ਤੋਂ ਚੱਲ ਪੈਂਦੇ ਆ ਨਾ, ਆਪਾਂ ਕੋਈ ਵੀ ਚੀਜ਼ ਕਰਦੇ, ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਇਹਦੀ ਕਿਸਮਾਂ ਕਿੰਨੀਆਂ ਨੇ, ਠੀਕ ਹੈ। ਕਿਸਮਾਂ ਪਤਾ ਲੱਗੀ, ਨਾਮ ਦੇ ਭਾਈ ਹੁੰਦਾ ਪੰਜ ਪ੍ਰਕਾਰ ਦਾ। ਫਿਰ ਨਾਮ ਕਾਹਦੇ ਵਾਸਤੇ ਹੁੰਦਾ? ਉਹ ਨਾਮ ਜਿਹੜੇ ਕਿਸੇ ਚੀਜ਼ ਬਾਰੇ ਲਏ ਜਾਣ, ਕਿਸੇ ਜਾਤੀਵਾਚਕ ਬਾਰੇ, ਕਿਸੇ ਹੋਰ ਚੀਜ਼ ਹੋਰ ਚੀਜ਼ ਬਾਰੇ, ਦੋ ਚੀਜ਼ਾਂ ਹੋ ਗਈਆਂ। ਫਿਰ ਇਸੇ ਤਰ੍ਹਾਂ ਆਪਾਂ ਆ ਗਏ ਪੜਨਾਮ ਤੇ। ਪੜਨਾਮ ਭਾਈ ਛੇ ਪ੍ਰਕਾਰ ਦਾ ਹੁੰਦਾ। ਡੈਫੀਨੇਸ਼ਨ ਕੀ ਹੈ ਇਹਦੀ? ਉਹ ਸ਼ਬਦ ਜਿਹੜੇ ਨਾਮ ਦੀ ਥਾਂ ਤੇ ਵਰਤੇ ਜਾਣ, ਹੈ ਨਾ, ਉਹ ਚੀਜ਼ ਹੋ ਗਈ। ਫਿਰ ਆ ਜਾਓ ਭਾਈ ਆਪਾਂ ਕਿਰਿਆ ਤੇ। ਕਿਰਿਆ ਆਮ ਤੌਰ ਤੇ ਦੋ ਹੀ ਹੁੰਦੀ ਹੈ, ਵੈਸੇ ਛੇ ਦੀ ਹੁੰਦੀ ਹੈ ਨਾ, ਦੋ ਪ੍ਰਕਾਰ ਦੀ ਹੋ ਗਈ। ਕਿਰਿਆ ਕੀ ਹੈ? ਇਹ ਕੰਮ ਬਾਰੇ ਦੱਸਦੀ ਹੈ ਵੀ ਕਦੋਂ ਹੁੰਦਾ, ਉਹ ਇਹਦੀ ਵਿਸ਼ੇਸ਼ਤਾ ਹੋ ਗਈ ਹੈ ਨਾ। ਕਹਿਣ ਦਾ ਮਤਲਬ ਕੀ ਹੈ ਰਾਜੇ, ਜੇ ਤੁਸੀਂ ਇੱਕ ਚੀਜ਼ ਪੜ੍ਹਦੇ ਹੋ ਨਾ, ਇੱਕ ਚੀਜ਼ ਦੇ ਨਾਲ ਕਈ ਚੀਜ਼ਾਂ ਕਲੀਅਰ ਹੁੰਦੀਆਂ ਨੇ ਅਲੱਗ-ਅਲੱਗ ਕਰਨ ਨਾਲੋਂ। ਉਸੇ ਟਾਈਮ ਤੇ ਉਹ ਚੀਜ਼ ਦਾ ਫਾਹਾ ਵੱਢ ਦਿਓ, ਠੀਕ ਹੈ। ਇੱਕ ਵਾਰ 'ਚ ਹੀ ਜ਼ਿਆਦਾ ਕੰਮ ਸਪੇਟ ਕਹਿੰਦੇ ਸਮੇਟਣ ਦਾ ਇਹੀ ਜ਼ਿਆਦਾ ਤਜਰਬਾ ਹੁੰਦਾ ਹੈਗਾ। ਤੇ ਜਿਹੜੇ ਬੱਚੇ ਇਸ ਤਰ੍ਹਾਂ ਪਲੈਨਿੰਗ ਨਾਲ ਪੜ੍ਹਦੇ ਨੇ ਨਾ, ਉਹ ਬੱਚੇ ਕਦੇ ਭੁੱਲਦੇ ਨਹੀਂ, ਬਹੁਤ ਟਾਈਮ ਤੱਕ ਉਹਦੀ ਚੀਜ਼ਾਂ ਯਾਦ ਰਹਿੰਦੀਆਂ ਨੇ ਤੇ ਦਿਮਾਗ ਤੇ ਪ੍ਰੈਸ਼ਰ ਨਹੀਂ ਪੈਂਦਾ ਇਹ ਚੀਜ਼ਾਂ ਦਾ ਵੀ ਮੈਂ ਇੰਨਾ ਪੜ੍ਹਿਆ ਜਾਂ ਇੰਨਾ ਪੜ੍ਹਿਆ। ਬਾਕੀ ਆਪਦੇ ਆਪ ਨੂੰ ਨਾ ਉਹ ਪੜ੍ਹ ਕੇ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਮੈਨੇ ਅੱਜ ਕੁਝ ਨਵਾਂ ਵੱਖਰਾ ਸਿੱਖਿਆ, ਠੀਕ ਹੈ। ਸੋ ਠੀਕ ਹੈ ਬਈ, ਜਿਨ੍ਹਾਂ ਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਲੜ ਬੰਨ ਲਿਓ, ਜਿਨ੍ਹਾਂ ਨੂੰ ਨਹੀਂ ਚੰਗੀਆਂ ਲੱਗੀਆਂ ਇੱਥੇ ਹੀ ਛੱਡ ਜਿਓ, ਠੀਕ ਹੈ। ਸੋ ਇਹ ਸੀ ਆਪਣੀ ਕਲਾਸ। ਸੋ ਜਿਨ੍ਹਾਂ ਨੂੰ ਕਲਾਸ ਚੰਗੀ ਲੱਗੀ, ਲਾਈਕ ਸ਼ੇਅਰ ਕਰਨਾ। ਹੁਣ ਇਹ ਆਪਣੀ ਕਲਾਸਾਂ ਇਸੇ ਤਰ੍ਹਾਂ ਚੱਲਣਗੀਆਂ ਬਈ, ਠੀਕ ਹੈ। ਹਾਂ, ਫੈਸਟੀਵਲ ਜਿਹੜੇ ਆਪਣੇ ਨਿਬੜ ਚੁੱਕੇ ਨੇ, ਅੱਗੇ ਦੀਵਾਲੀ ਵਾਲਾ ਆਉਣ ਵਾਲਾ, ਉਹ ਦੇਖੀ ਜਾਊਗੀ ਕਦੋਂ ਤੱਕ ਕੀ ਬਣੂਗਾ ਬਈ, ਠੀਕ ਹੈ। ਸੋ ਧੰਨਵਾਦ ਬਈ। ਸੋ ਇਹ ਬਈ ਹਾਲੇ ਤੱਕ ਜਿਹੜੇ ਬੱਚੇ ਨਵੇਂ ਸੇ ਆਏ ਨੇ ਜਾਂ ਪੁਰਾਣੇ ਨੇ, ਜਿਹੜੇ ਦੋਨਾਂ ਗਰੁੱਪਾਂ ਦੇ ਵਿੱਚ ਐਡ ਨਹੀਂ ਹੋਏ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਸੋ ਇਹ ਆਪਣੇ ਕੋਰਸ ਨੇ, ਜਿਹੜੇ ਜੁਆਇਨ ਕਰਨਾ ਚਾਹੁੰਦੇ ਨੇ ਕਰ ਸਕਦੇ ਨੇ ਬਈ। ਦੀਵਾਲੀ ਤੇ ਇੱਕ ਤੁਹਾਡੇ ਵਾਸਤੇ ਖਾਸ ਆਫਰ ਵੀ ਲੈ ਕੇ ਆਉਣ ਵਾਲੇ ਹਾਂ ਆਪਾਂ, ਠੀਕ ਹੈ। ਉਹ ਤੁਹਾਨੂੰ ਜਲਦੀ ਦੱਸਾਂਗੇ ਬਈ, ਠੀਕ ਹੈ। ਹਾਂ, ਕਿਉਂਕਿ ਦੀਵਾਲੀ ਦੇ ਟਾਈਮ ਤੇ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਸਾਰੇ ਜਿਹੜੇ ਕੋਚਿੰਗ ਸੈਂਟਰ ਨੇ ਤੁਹਾਨੂੰ ਬਹੁਤ ਸਾਰੀ ਫੀਸਾਂ ਦੇ ਵਿੱਚ ਭਾਈ ਲੱਲੇ ਭੱਬੇ ਲਾ ਲਾ ਕੇ, ਹੈ ਨਾ, ਉਲਝਾਉਣਗੇ ਵੀ ਐਂ ਕਰ ਲਓ, ਬਾਹ ਕਰ ਲਓ, ਪਰ ਕੋਰਸਾਂ ਦੇ ਵਿੱਚ ਹੋਣਾ ਕੁਛ ਵੀ ਨਹੀਂ, ਠੀਕ ਹੈ। ਉਹ ਆਪਦੀ ਆਪਦੀ ਸੋਚ ਹੈ। ਸੋ ਜਿਹੜੇ ਬੱਚੇ ਕੋਰਸ ਲੈਣ ਦੇ ਚਾਹਵਾਨ ਨੇ ਲੈ ਸਕਦੇ ਨੇ ਪਲੇ ਸਟੋਰ ਦੇ ਵਿੱਚੋਂ ਜਾ ਕੇ, ਜਿਨ੍ਹਾਂ ਨੇ ਲਿਆ ਹੋਇਆ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, ਠੀਕ ਹੈ। ਸੋ ਧੰਨਵਾਦ ਬਈ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਕਲਾਸ ਦੇ ਨਾਲ। ਸੋ ਉਦੋਂ ਤੱਕ ਬਈ thank you, take care ਤੇ ਆਪਣਾ ਧਿਆਨ ਰੱਖਿਓ।